ਅ, ਸਰ, ਤੁਸੀਂ ਅੱਜ ਮੋਗਾ ਵਿੱਚ ਆਏ ਹੋ ਤੇ ਇੱਥੇ ਅਲੱਗ-ਅਲੱਗ ਡਿਪਾਰਟਮੈਂਟਸ ਦੀ ਮੀਟਿੰਗ ਲਈ ਹੈ, ਤੇ ਕੀ ਕਹਿਣਾ ਚਾਹੋਗੇ ਸਰ, ਕੀ ਵਿੱਚ ਵਿਚਾਰਾਂ ਕੀਤੀਆਂ?
ਅੱਜ ਗਿਆਰਾਂ ਵਜੇ ਮੋਗਾ ਦੇ ਡਿਸਟ੍ਰਿਕਟ ਅਫਸਰਸ ਦੇ ਨਾਲ N F S A, National Food Security Act ਤਹਿਤ ਜੋ ਫੂਡ ਕਮਿਸ਼ਨ ਦਾ ਦਾਇਰਾ ਹੈ, ਉਹਦੇ ਵਿੱਚ ਰਹਿ ਕੇ ਅਸੀਂ ਇੱਕ ਮੀਟਿੰਗ ਕੀਤੀ, ਜਿਹਦੇ ਵਿੱਚ ਏਡੀਸੀ ਡਿਵੈਲਪਮੈਂਟ ਮੋਗਾ ਗਰੇਵਾਲ ਸਾਹਿਬ ਤੇ ਉਹਨਾਂ ਦੀ ਪੂਰੀ ਜਿਹੜੀ ਟੀਮ ਡਿਸਟ੍ਰਿਕਟ ਦੀ ਹਾਜ਼ਰ ਹੋਈ, ਅ, ਜਿਹਦੇ ਵਿੱਚ ਫੂਡ ਸਪਲਾਈ ਮਹਿਕਮਾ, ਸੋਸ਼ਲ ਸਿਕਿਉਰਿਟੀ ਮਹਿਕਮਾ, ਐਜੂਕੇਸ਼ਨ ਮਹਿਕਮਾ, ਹੈਲਥ ਮਹਿਕਮਾ, ਉਹਨਾਂ ਡਿਸਟ੍ਰਿਕਟ ਹੈਡਸ ਤੇ ਉਹਨਾਂ ਦੇ ਨਾਲ ਜਿਹੜੇ ਬਾਕੀ ਫੰਕਸ਼ਨਰੀ ਡਿਸਟ੍ਰਿਕਟ ਲੈਵਲ ਦੇ ਅਧਿਕਾਰੀ ਸ਼ਾਮਲ ਹੋਏ। ਤੇ ਮੈਨੂੰ ਖੁਸ਼ੀ ਇਹ ਦੱਸਦਿਆਂ ਹੋ ਰਹੀ ਆ ਕਿ ਆਂਗਣਵਾੜੀਆਂ ਵਿੱਚ ਦੱਸਿਆ ਏਡੀਸੀ ਸਾਹਿਬ ਨੇ ਕਿ ਅਸੀਂ ਕਾਫੀ ਅੱਛੀ ਇਨਫਰਾਸਟ੍ਰਕਚਰ ਇੰਪਰੂਵਮੈਂਟ ਜਿਹੜੀ ਆ ਉਹ ਚੱਲ ਰਹੀ ਆ। ਕੋਈ ਸੈਂਤੀ ਆਂਗਣਵਾੜੀਆਂ ਨਵੀਆਂ ਬਣ ਰਹੀਆਂ ਮਨਰੇਗਾ ਤਹਿਤ ਵੀ ਇਹਨਾਂ ਨੇ ਟਾਈਡ ਅਨਟਾਈਡ ਫੰਡ ਵਰਤ ਕੇ। ਜਿਹੜੀ ਅੱਜ ਦੀ ਮੀਟਿੰਗ 'ਚ ਖਾਸ ਟੇਕਅਵੇ ਰਹੇ, ਉਹਦੇ ਵਿੱਚ ਜਦੋਂ ਦੱਸਿਆ ਏਡੀਸੀ ਸਾਹਿਬ ਨੇ ਕਿ ਸਾਡੇ ਪਾਸ ਕੁਝ ਟਾਈਡ ਫੰਡ ਵੀ ਪਏ ਆ, ਜਿਹਦੇ ਵਿੱਚ ਅਸੀਂ ਵਾਟਰ ਦੀ ਕੁਆਲਿਟੀ ਇੰਪਰੂਵਮੈਂਟ ਲਈ ਆਰ ਓ ਮੁਹੱਈਆ ਕਰਾ ਸਕਦੇ ਹਾਂ, ਤਾਂ ਡੀਈਓ ਮੈਡਮ ਨੂੰ ਅਸੀਂ ਬੇਨਤੀ ਕੀਤੀ ਅ, ਕਿ ਤੁਸੀਂ ਆਪਣੇ ਸਕੂਲਾਂ ਵਿੱਚ ਜਿੱਥੇ ਆਰ ਓ ਹੈ ਨਹੀਂ ਗੇ, ਉਹ ਲਿਸਟ ਦਿਓ ਏਡੀਸੀ ਸਾਹਿਬ ਨੂੰ, ਤਾਂ ਕਿ ਏਡੀਸੀ ਸਾਹਿਬ ਉਹਨਾਂ ਫੰਡ ਦੀ ਵਰਤੋਂ ਕਰਕੇ ਉਹਨਾਂ ਸਕੂਲਾਂ 'ਚ ਆਰ ਓ ਲਵਾ ਦੇਣ, ਬੱਚਿਆਂ ਨੂੰ ਸ਼ੁੱਧ ਪਾਣੀ ਮਿਲੇ। ਤੇ ਅੱਜ ਦਾ ਜਿਹੜਾ ਫੋਕਸ ਮੇਰਾ ਜ਼ਿਆਦਾ ਸੀਗਾ ਸਕੂਲ ਹੈਲਥ ਉੱਪਰ, ਤੇ ਸਿਵਲ ਸਰਜਨ ਮੈਡਮ ਦੀ ਪੂਰੀ ਟੀਮ ਨੂੰ ਇਹ ਬੇਨਤੀ ਕੀਤੀ ਗਈ ਕਿ ਬੱਚਿਆਂ ਦਾ ਜਿਹੜਾ ਪੀਰੀਓਡਿਕ ਚੈੱਕਅਪ ਕਰਦੇ ਹਾਂ ਆਪਾਂ, ਉਹਦੇ ਵਿੱਚ ਜਦੋਂ ਵੀ ਪਤਾ ਲੱਗਦਾ ਕਿ ਕਿਸੇ ਬੱਚੇ ਨੂੰ ਕੋਈ ਅੱਖਾਂ ਦੇ ਇਸ਼ੂ ਆ ਜਾਂ ਦੰਦਾਂ ਦਾ ਜਾਂ ਕੋਈ ਵੀ ਇਸ਼ੂ ਆ, ਤੀਹ ਛੱਤੀ ਪੈਰਾਮੀਟਰ ਜਿਹੜੇ ਆ ਉਹ ਚੈੱਕ ਹੁੰਦੇ ਆ। ਤਾਂ ਉਹਦੇ ਵਿੱਚ ਮੈਨੂੰ ਇਹ ਦੱਸਦਿਆਂ ਖੁਸ਼ੀ ਹੋ ਰਹੀ ਆ ਕਿ ਜਦੋਂ ਪਤਾ ਲੱਗਾ ਕਿ ਕਾਫੀ ਕੇਸ ਜਿਹੜੇ ਪਿਛਲੇ ਸਾਲ ਦੇ ਵਿੱਚ ਬੱਚਿਆਂ ਦੇ ਜਿਹੜੇ ਕ੍ਰੋਨਿਕ ਹੈਲਥ ਇਸ਼ੂ ਆਇਡੈਂਟੀਫਾਈ ਹੋਏ, ਉਹਨਾਂ ਦੀ ਪੀਜੀਆਈ ਜਾਂ ਫੋਰਟਿਸ ਤੱਕ ਜਾ ਕੇ ਉਹਦੀ ਹੈਲਥ ਕੇਅਰ ਲਈ ਗਵਰਨਮੈਂਟ ਦੇ ਖਰਚੇ ਤੇ ਉਹ ਕਰਾਈ ਗਈ ਆ। ਵੀਹ ਪੱਚੀ ਕੇਸ ਐਸੇ ਜਿਹੜੇ ਹੈਂਡਲ ਹੋਏ ਆ। ਸੋ ਇਹਦੇ ਤੇ ਸਕੂਲ ਹੈਲਥ ਤੇ ਜ਼ੋਰ ਦਿੰਦਿਆਂ ਮੈਂ ਇਹ ਬੇਨਤੀ ਕੀਤੀ ਡਿਸਟ੍ਰਿਕਟ ਹੈਡਸ ਨੂੰ ਕਿ ਆਪਾਂ ਕੋਆਰਡੀਨੇਸ਼ਨ, ਇੰਟਰ ਡਿਪਾਰਟਮੈਂਟਲ ਜਿਹੜੀ ਕੋਆਰਡੀਨੇਸ਼ਨ ਵਧਾਈਏ, ਤਾਂ ਕਿ ਸਾਡੇ ਜਿਹੜੇ ਗਰਾਊਂਡ ਲੈਵਲ ਦੇ ਉੱਪਰ ਜਿਹੜੇ ਕੰਮ ਹੋ ਰਹੇ, ਚਾਹੇ ਉਹ ਜਨਰਲ ਹੈਲਥ ਨੂੰ ਲੈ ਕੇ ਆ, ਸਾਡੇ ਮਿਡ ਡੇ ਮੀਲ ਦੇ ਜਿਹੜੇ ਕੁੱਕ ਹੈਗੇ ਆ ਉਹਨਾਂ ਦੀ ਆਪਣੀ ਹੈਲਥ ਕੇਅਰ, ਉਹਨਾਂ ਦੇ ਨਹੁੰ ਕੱਟੇ ਕਿ ਨਹੀਂ, ਉਹਨਾਂ ਨੇ ਸਿਰ ਢੱਕਿਆ ਨਹੀਂ ਖਾਣਾ ਬਣਾਉਂਦੇ ਆ, ਜਾਂ ਸਾਡੇ ਆਂਗਣਵਾੜੀ ਵਰਕਰਸ ਆ, ਉਹਨਾਂ ਨੂੰ ਬੇਸਿਕ ਹਾਈਜੀਨ ਤੇ ਟ੍ਰੇਨਿੰਗ ਦੇਣ ਵਾਸਤੇ ਜ਼ਰੂਰ ਜਿਹੜਾ ਗਰਾਸ ਰੂਟ ਲੈਵਲ ਤੇ ਟ੍ਰੇਨਿੰਗ ਜਿਹੜੀਆਂ ਉਹ ਹੈਲਥ ਮਹਿਕਮੇ ਨੇ ਸ਼ੁਰੂ ਕਰਾਇਆ। ਏਡੀਸੀ ਸਾਹਿਬ ਨੇ ਕਿਹਾ ਵੀ ਇਹ ਆਪ ਕੋਆਰਡੀਨੇਟ ਕਰਾਉਣਗੇ ਕਿ ਸਾਡੀ ਬਲਾਕ ਪੱਧਰ ਤੇ, ਤਹਿਸੀਲ ਪੱਧਰ ਤੇ, ਜ਼ਿਲ੍ਹਾ ਪੱਧਰ ਤੇ ਇਹ ਟ੍ਰੇਨਿੰਗਸ ਹੋ ਜਾਣ। ਤੇ ਉਸ ਤੋਂ ਵੀ ਵੱਧ ਜਿਹੜਾ ਸਮਾਜ ਸੁਰੱਖਿਆ ਜਿਹੜਾ ਮਹਿਕਮਾ, ਉਹਦੇ ਵਿੱਚ ਜਿਹੜਾ ਇੱਕ ਇੱਕ ਜਿਹੜੇ ਨਵੀਂ ਸਕੀਮ ਆਈ ਆ ਪੋਸਟ ਪੋਸ਼ਣ ਵਾਟਿਕਾ, ਉਹਦੇ ਵਿੱਚ ਬਹੁਤ ਅੱਛਾ ਕੰਮ ਹੋਣ ਵਾਲਾ ਕਿ ਹਜ਼ਾਰ ਸਕੁਅਰ ਫੀਟ ਆਂਗਣਵਾੜੀ ਵਿੱਚ ਜਗ੍ਹਾ ਜਿਹੜੀ ਆ, ਉਹਦੇ ਵਿੱਚ ਅਸੀਂ ਉਸ ਹਜ਼ਾਰ ਸਕੁਅਰ ਫੀਟ ਦੇ ਸਾਈਡਾਂ 'ਤੇ ਫਰੂਟ ਪਲਾਂਟ, ਲੋਕਲ ਜੋ ਫਰੂਟ ਹੈ, ਔਰ ਵਿੱਚ ਉਹਦੇ ਹਰਬਸ ਜਾਂ ਜਿਹੜੀਆਂ ਸਾਡੀਆਂ ਮੈਡੀਸਨਲ ਪਲਾਂਟਸ ਆ, ਉਹਦੀ ਖੇਤੀ ਕਰਾ ਕੇ, ਉਹ ਟ੍ਰੇਨਿੰਗ ਦੇ ਕੇ, ਉਹ ਜਿਹੜੀਆਂ ਹਰਬਸ ਆ ਉਹਦੇ ਵਾਸਤੇ ਇਹ ਡਿਵੈਲਪਮੈਂਟ ਜਿਹੜੀ ਗਵਰਨਮੈਂਟ ਕਰ ਰਹੀ ਆ, ਪੰਜਾਬ ਸਰਕਾਰ, ਭਾਰਤ ਸਰਕਾਰ ਮਿਲ ਕੇ, ਇਹ ਬਹੁਤ ਹੀ ਇੱਕ ਸ਼ਲਾਘਾਯੋਗ ਕਦਮ ਆ ਅਤੇ ਉਹਦੇ ਵਾਸਤੇ ਫੰਡ ਵੀ ਆ ਰਹੇ ਆ। ਅਤੇ ਮੈਂ ਬੇਨਤੀ ਕਰੂੰਗਾ ਕਿ ਮੋਗਾ ਜ਼ਿਲ੍ਹਾ ਜਿਵੇਂ ਬਾਕੀ ਕੰਮਾਂ 'ਚ ਮੋਹਰੀ ਰਹਿੰਦਾ, ਇਹਦੇ ਵਿੱਚ ਮੋਹਰੀ ਹੋ ਕੇ ਜਦੋਂ ਮੈਂ ਅਪ੍ਰੈਲ ਦੇ ਅਖੀਰ ਦੁਬਾਰਾ ਮੋਗੇ ਆਵਾਂ ਤਾਂ ਮੈਨੂੰ ਖੁਸ਼ੀ ਮਿਲੂਗੀ ਕਿ ਮੈਂ ਇਹੋ ਜਿਹੀਆਂ ਵਾਟਿਕਾ ਜਿਹੜੀਆਂ ਬਣੀਆਂ ਦੇਖਾਂ ਅਤੇ ਜਿਹੜੀਆਂ ਇਨਫਰਾਸਟਰਕਚਰ ਵਿੱਚ ਸੁਧਾਰ ਵਾ, ਉਹਦੇ ਵਾਸਤੇ ਮੈਂ ਬੇਨਤੀ ਕੀਤੀ ਕਿ ਜਿੰਨੀਆਂ ਵੀ ਸੋਸ਼ਲ ਬਾਡੀਜ਼ ਆ, ਜਿੰਨੀਆਂ ਐਨ ਜੀ ਓਜ਼ ਹੈਗੀਆਂ, ਜਿੰਨੇ ਐਨ ਆਰ I support ਆ, ਉਹ ਮੁਹੱਈਆ ਜ਼ਿਆਦਾ ਕਰਾ ਕੇ ਬੱਚਿਆਂ ਨੂੰ ਅਤੇ ਜਿਹੜੀ ਸਾਡੀਆਂ ਲੈਕਟੇਟਿੰਗ ਮਦਰਸ ਆ, ਪ੍ਰੈਗਨੈਂਟ ਲੇਡੀਜ਼ ਆ, ਉਹਨਾਂ ਵਾਸਤੇ ਪੌਸ਼ਟਿਕ ਖਾਣਾ ਉਹ ਮੁਹੱਈਆ ਕਰਾ ਕੇ ਅਸੀਂ ਹੁਣ ਯੁੱਗ ਐਂਟਰ ਕਰ ਗਏ ਹਾਂ ਫੂਡ ਸਿਕਿਉਰਿਟੀ ਤੋਂ nutritional security, health through food, ਉਹਦੇ 'ਤੇ ਆਪਾਂ ਇੱਕ ਕੰਪੇਨ ਚਲਾਈਏ ਤਾਂ ਕਿ ਅਸੀਂ ਸਰਕਾਰ ਵੱਲ ਵੇਖਿਓ ਬਗੈਰ, ਜੇ ਅਸੀਂ ਫੰਡ ਬਹੁਤੇ ਨਾ ਵੀ ਸਾਨੂੰ ਮਿਲਣ, ਅਸੀਂ ਉਹ ਤੋਂ ਬਗੈਰ ਵੀ ਗੁਣਾਤਮਕ ਸੁਧਾਰ ਕਰ ਸਕਦੇ ਹਾਂ। ਇਹਨਾਂ ਚਰਚਾ ਕਰਦੇ ਹੋਏ ਵਿਸ਼ਿਆਂ 'ਤੇ ਮੈਂ ਇਨਪੁਟ ਵੀ ਲਈ, ਆਪਦਾ ਜੋ ਮੇਰੇ ਮਨ 'ਚ ਸੀਗਾ ਉਹ ਵੀ ਗੱਲਾਂ ਕੀਤੀਆਂ ਅਤੇ ਬਹੁਤ ਅੱਛਾ ਸਹਿਯੋਗ ਰਿਹਾ। ਬਹੁਤ ਬਹੁਤ ਧੰਨਵਾਦ।
Thank you.